ਦਿਨ ਸ਼ਨਿੱਚਰਵਾਰ, ਤਰੀਕ 24 ਫਰਵਰੀ, ਸਾਲ 2024। ਹੁਣ ਅਸੀਂ ਕੁਵੈਤ ਦੇ ਵਿੱਚੋਂ ਬਾਹਰ ਨਿਕਲਣ ਲੱਗੇ ਆਂ। ਕੁਵੈਤ ਦੇ ਵਿੱਚ ਸਮਾਂ ਸਵੇਰ ਦਾ 5 ਵਜੇ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਭਰਪੂਰ ਸਿੰਘ ਨਾਲ ਅਸੀਂ ਕੁਵੈਤ ਦਾ ਭਰਪੂਰ ਆਨੰਦ ਮਾਣਿਆ ਤੇ ਬਹੁਤ ਬਹੁਤ ਧੰਨਵਾਦ ਵੀਰੇ ਤੁਹਾਡਾ। ਪੰਜਾਬ ਮਿਲਦੇ ਆਂ ਕਦੇ, ਕਰਦੇ ਆਂ ਦਰਸ਼ਨ ਮੇਲੇ। ਹੁਣ ਇੱਦੋਂ ਅਗਾਂਹ ਅਗਲਾ ਸਫ਼ਰ ਕਰਾਂਗੇ ਮੈਂ ਤੇ ਬਾਈ ਸਤਿੰਦਰ। ਠੀਕ ਆ ਫਿਰ, ਵਧੀਆ। ਚੰਗਾ ਵੀਰੇ, ਸਤਿ ਸ੍ਰੀ ਅਕਾਲ ਬਾਈ ਇੱਕ ਵਾਰੀ ਫੇਰ। Lots of love and respect. Kuwait ਦੇ ਵਿੱਚ ਸਾਡਾ ਆਉਣ ਦਾ ਸਬੱਬ ਬਾਈ ਹੁਣਾਂ ਨਾਲ ਬਣਿਆ ਸੀਗਾ, ਇਕੱਠੇ ਘੁੰਮੇ ਤੇ ਕੁਵੈਤ ਦੇ ਵਿੱਚੋਂ ਬਾਹਰ ਨਿਕਲਣ ਦਾ ਸਬੱਬ ਵੀ ਵੀਰ ਹੁਣਾਂ ਨਾਲ ਹੀ ਆ। ਇੱਥੋਂ ਅਸੀਂ ਹੁਣ ਸਾਈਕਲ ਇੱਥੇ ਸਾਡਾ, ਉਹਨੂੰ ਪੈਕ ਕਰਤਾ। ਸਾਈਕਲ ਇਹ ਪੰਜਾਬ ਭੇਜ ਦੇਣਗੇ ਇੱਥੋਂ, ਇਹਨਾਂ ਦੀ ਕੰਪਨੀ 'ਚੋਂ ਮੁੰਡੇ ਜਾਂਦੇ ਰਹਿੰਦੇ ਆ ਪੰਜਾਬ, ਸਾਈਕਲ ਇਹ ਪੰਜਾਬ ਭੇਜ ਦੇਣਗੇ ਜਹਾਜ਼ ਤੇ ਉਹਨਾਂ ਨਾਲ, ਜਿਵੇਂ ਅਸੀਂ ਲੈ ਕੇ ਆਏ ਡੱਬੇ 'ਚ ਬੰਦ ਕਰਕੇ। ਇੱਥੋਂ 800 ਕਿਲੋਮੀਟਰ ਦੂਰ ਹੁਣ ਅੱਜ ਹੇਲ ਪਹੁੰਚਾਂਗੇ, ਸਾਊਦੀ ਅਰਬ ਵੱਡਾ। ਤੇ ਦਿਨ 5-6 ਸਾਡੇ ਕੋਲ ਹੈਗੇ ਆ, ਫਰਵਰੀ ਦਾ ਮਹੀਨਾ। ਇੱਥੋਂ ਹੁਣ ਹੇਲ ਜਾਵਾਂਗੇ ਤੇ ਅਗਾਂਹ ਅਲੋਲਾ, ਤਬੂਕ, ਹੋਰ ਥਾਵਾਂ ਜਿਹੜੀਆਂ ਸਾਊਦੀ ਅਰਬ ਦੀਆਂ ਉਹ ਘੁੰਮਾਂਗੇ। ਠੀਕ ਆ ਵੀਰੇ, ਧੰਨਵਾਦ। ਸ਼ੁਕਰਾਨਾ।
Welcome ਜੀ।
ਇਸ ਵੇਲੇ ਫਰੇਮ ਦੇ ਵਿੱਚ ਜਿੱਥੇ ਕਿਤੇ ਵੀ ਨਿਗਾਹ ਪੈਂਦੀ ਆ, ਬਹੁਤ ਸਾਰੀਆਂ ਕਾਰਾਂ ਦਿਸਦੀਆਂ ਨੇ, ਟੁੱਟੀਆਂ ਭੱਜੀਆਂ ਕਾਰਾਂ ਇਹ। ਇਹ ਇਲਾਕੇ ਦਾ ਨਾਮ ਆ ਸਲਮੀ। ਕੁਵੈਤ ਤੋਂ ਸਾਊਦੀ ਅਰਬ ਨੂੰ ਜਾਂਦੇ, ਬਾਰਡਰ ਨੂੰ ਜਾਂਦੇ ਰਾਹ ਦੇ ਉੱਤੇ ਆ ਇਹ ਜਗ੍ਹਾ। ਨਵੀਆਂ ਨਵੀਆਂ ਕਾਰਾਂ ਪਈਆਂ ਇੱਥੇ ਟੁੱਟੀਆਂ ਭੱਜੀਆਂ। ਅਸਲ ਦੇ ਵਿੱਚ ਕੀ ਆ, ਇਹ ਜਦੋਂ ਮਾੜੀ ਮੋਟੀ ਕੋਈ ਕਾਰ ਡੈਮੇਜ ਹੋ ਜਾਂਦੀ ਆ, ਉਹਦੀ ਮੁਰੰਮਤ ਦਾ ਖਰਚਾ ਵੱਧ ਆਉਂਦਾ ਹੋਵੇ ਤਾਂ ਫਿਰ ਉਹ ਕਾਰ ਨੂੰ ਇੱਥੇ ਬਿਲਕੁਲ ਡਿਸਟਰਾਏ ਕਰ ਦਿੰਦੇ, ਤਬਾਹ ਕਰ ਦਿੰਦੇ ਆ। ਸਵੇਰ ਦਾ ਸਮਾਂ ਹਜੇ 6:30 ਹੋਏ ਆ, ਤਾਂ ਕਰਕੇ ਸਾਰਾ ਕੰਮ ਇਹ ਬੇਰੌਣਕ ਆ, ਹਜੇ ਇੱਥੇ ਕੋਈ ਵੀ ਨਹੀਂ। ਦੁਕਾਨਾਂ ਬਣੀਆਂ ਹੋਈਆਂ ਨੇ। ਤੇ ਦੁਬਈ ਦੇ ਵਿੱਚ ਇੱਕ ਇਹੋ ਜਿਹੀ ਜਗ੍ਹਾ ਹੈਗੀ ਆ, UAE ਦੇ ਵਿੱਚ ਸ਼ਾਰਜਾ ਦੇ ਬਾਹਰ-ਬਾਹਰ ਸ਼ਾਰਜਾ ਇਲਾਕੇ 'ਚ ਆ, ਜਿੱਥੇ ਇਹੋ ਜਿਹਾ ਕੁਛ ਟੁੱਟੀਆਂ ਭੱਜੀਆਂ ਕਾਰਾਂ ਐਂ ਖੜ੍ਹੀਆਂ ਹੁੰਦੀਆਂ ਨੇ। ਅੱਜ ਬੱਦਲਵਾਈ ਹੋਈ ਪਈ ਆ। ਇੱਥੇ ਬਹੁਤ ਸਾਰੀਆਂ ਗੱਡੀਆਂ ਟੁੱਟੀਆਂ ਭੱਜੀਆਂ ਖੜ੍ਹੀਆਂ ਨੇ। ਕਿਸੇ ਕੋਲੇ ਮਸਟੈਂਗ ਦਾ ਕੰਮ ਆ, ਕਿਸੇ ਕੋਲ ਲੈਕਸਸ ਦਾ, ਕਿਸੇ ਕੋਲੇ ਨਿਸਾਨ ਦਾ, ਕਿਸੇ ਕੋਲੇ ਫੋਰਡ ਦਾ, ਅੱਡੋ ਅੱਡੀ ਟਿਕਾਣੇ ਬਣਾਏ ਹੋਏ ਆ। ਤੇ ਲੋਕ ਜਦੋਂ ਕਿਸੇ ਨੂੰ ਕੋਈ ਕਬਾੜ ਦਾ ਸਮਾਨ ਚਾਹੀਦਾ ਹੁੰਦਾ, ਕੋਈ ਪੁਰਜ਼ਾ ਚਾਹੀਦਾ ਕਾਰ ਗੱਡੀ ਦਾ, ਤੇ ਇੱਥੇ ਆ ਕੇ ਉਹ ਲੈ ਲੈਂਦਾ। ਆਪਣੇ ਵੀ ਇਹ ਬਹੁਤ ਸਾਰੇ ਬਣੇ ਹੋਏ ਆ, ਪੰਜਾਬ ਦੇ ਵਿੱਚ ਵੀ ਹੈਗੇ ਆ, ਜਿੱਥੋਂ ਗੱਡੀਆਂ ਦਾ ਸਮਾਨ ਮਿਲਦਾ। ਜਿਵੇਂ ਸਾਹਮਣੇ ਫਰੇਮ 'ਚ ਜਿਹੜਾ ਹੈਗਾ, ਇਹ GMC ਦਾ, ਇਹਦੇ ਕੋਲ ਸਿਰਫ ਤੇ ਸਿਰਫ GMC ਦਾ ਸਮਾਨ ਆ। ਤੇ ਇੱਧਰਲੇ ਪਾਸੇ ਇੱਕ ਉਹ ਢਾਬਾ ਬਣਿਆ ਹੋਇਆ ਪਾਕਿਸਤਾਨੀ ਵੀਰ ਦਾ, ਉਹਤੋਂ ਚਾਹ ਦੀ ਘੁੱਟ ਪੀਤੀ ਆ ਤੇ ਇੱਕ ਅੱਧੀ ਰੋਟੀ ਖਾਧੀ ਆ।
ਕੁਵੈਤ ਦੀਆਂ ਦੋ ਦੇਸ਼ਾਂ ਨਾਲ ਹੱਦਾਂ ਲੱਗਦੀਆਂ, ਇੱਕ ਪਾਸੇ ਸਾਊਦੀ ਅਰਬ ਤੇ ਨਾਲ ਇਰਾਕ ਨਾਲ। ਸਾਊਦੀ ਅਰਬ ਨਾਲ ਦੋ ਸੜਕੀ ਬਾਰਡਰ ਲੱਗਦੇ ਆ ਤੇ ਇਰਾਕ ਵੱਲ ਇੱਕ ਸੜਕ ਜਾਂਦੀ ਆ। ਇਸ ਵੇਲੇ ਆਪਾਂ ਦੂਜੀ ਪਾਸਿਓਂ ਬਾਹਰ ਨਿਕਲ ਰਹੇ ਹਾਂ ਕੁਵੈਤ ਚੋਂ। ਮੋਹਰ ਲਾਤੀ ਇਹਨਾਂ ਨੇ ਭਾਈ, ਬਾਹਰ ਕੱਢਤਾ ਸਾਨੂੰ। ਆਹ ਬੰਦੇ ਨੇ ਬਾਹਰ ਕਢਾਇਆ ਸਾਨੂੰ। ਇਹ ਵੜੇ ਸੀ ਖਫਜੀ ਵੱਲੋਂ ਤੇ ਆਪਾਂ ਇਹ ਕਿਹੜਾ ਬਾਰਡਰ ਆ?
ਸਾਲਮੀ ਬਾਰਡਰ ਤੇ।
ਸਾਲਿਮ ਬਾਰਡਰ ਤੋਂ। Welcome to Kingdom of Saudi Arabia. ਇੱਕ ਵਾਰੀ ਫੇਰ ਦੇਸ਼ ਸਾਊਦੀ ਅਰਬ ਦੇ ਵਿੱਚ ਦਾਖਲ। ਆਪਣੇ ਸਫ਼ਰਾਂ ਨਾਲ ਜੁੜੇ ਸਾਰੇ ਮਿੱਤਰ ਬੇਲੀਆਂ ਨੂੰ, ਭੈਣਾਂ, ਭਰਾਵਾਂ, ਬਜ਼ੁਰਗਾਂ, ਮਾਤਾਵਾਂ, ਬੱਚਿਆਂ ਨੂੰ ਸਤਿ ਸ੍ਰੀ ਅਕਾਲ। ਇਸ ਵੇਲੇ ਆਪਾਂ ਕੁਵੈਤ ਤੇ ਸਾਊਦੀ ਅਰਬ ਦੇ ਬਾਰਡਰ ਤੇ ਬੈਠੇ ਹਾਂ ਤੇ ਇਹ ਚੌਥੀ ਵਾਰੀ ਇਸ ਸਫ਼ਰ ਦੌਰਾਨ ਮੈਂ ਸਾਊਦੀ ਅਰਬ ਦੇ ਵਿੱਚ ਵੜਨ ਲੱਗਾ। ਤੇ ਸਾਊਦੀ ਅਰਬ ਦੀ ਸੋਹਣੀ ਗੱਲ ਇਹ ਹੈ ਵੀ ਕੁਛ ਨਹੀਂ ਬਹੁਤਾ ਪੁੱਛਦੇ, ਇਹ ਪਾਸਪੋਰਟ ਫੜਦੇ ਆ, ਉਹਨੂੰ ਕੀਬੋਰਡ ਜਿਹੇ ਉੱਤੇ ਘਸਾ ਦਿੰਦੇ ਆ, ਸਕੈਨ ਕਰਕੇ ਤੇ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਇਹਨਾਂ ਕੋਲ ਵੀਜ਼ਾ 1 ਸਾਲ ਦਾ ਹੈਗਾ। 90 ਦਿਨ ਦਾ ਇੱਕ ਵਾਰ 'ਚ ਆਪਾਂ ਇਸ ਦੇਸ਼ ਦੇ ਵਿੱਚ ਸਟੇ ਕਰ ਸਕਦੇ ਹਾਂ। ਚੌਥੀ ਵਾਰੀ ਦੇਸ਼ 'ਚ ਵੜਨ ਲੱਗੇ ਹਾਂ। ਪਹਿਲੀ ਤਿੰਨ ਵਾਰੀ ਜਦੋਂ ਵੜੇ ਹਾਂ, ਸਿਰਫ ਟਰਾਂਜ਼ਿਟ ਕੀਤਾ, ਸਾਈਕਲ ਚਲਾਇਆ ਸੀ, ਸਾਈਕਲ ਚਲਾ ਕੇ ਇਸ ਦੇਸ਼ ਦੇ ਵਿੱਚੋਂ ਪਾਰ ਗਏ ਸੀ। ਪਰ ਐਤਕੀਂ ਆਪਾਂ ਇਹ ਦੇਸ਼ ਦੇ ਵਿੱਚ ਘੁੰਮਾਂਗੇ, ਘੁੰਮਣ ਜਾਵਾਂਗੇ। ਵੱਡਾ ਦੇਸ਼ ਆ, ਜਿਹੜੀ ਥਾਂ ਤੇ ਅੱਜ ਜਾਣਾ 800 ਕਿਲੋਮੀਟਰ ਇੱਥੋਂ ਦੂਰ ਉਹ ਆ। ਅਲੋਲਾ ਵਰਗੀਆਂ ਥਾਵਾਂ ਨੇ 500-700 ਕਿਲੋਮੀਟਰ ਉਹ ਅੱਗੇ, ਤਾਬੂਕ ਆ, ਜਾਰਡਨ ਦੇ ਬਾਰਡਰ ਤੱਕ ਇਸ ਦੇਸ਼ ਨੂੰ ਘੁੰਮਾਂਗੇ ਆਉਂਦੇ 4-5 ਦਿਨਾਂ ਦੇ ਵਿੱਚ, ਕਿਉਂਕਿ 1-2 ਮਾਰਚ ਨੂੰ ਮੈਂ ਪੰਜਾਬ ਜਾਣਾ ਜ਼ਰੂਰੀ ਆ। ਤੇ ਤਾਂ ਕਰਕੇ ਇਹ ਥਾਵਾਂ ਜਿਹੜੀਆਂ ਰਿਆਦ ਵਰਗੇ ਸ਼ਾਇਦ ਸ਼ਹਿਰ, ਵੱਡੇ ਸ਼ਹਿਰ ਹੈਗੇ ਨੇ, ਪਰ ਉੱਥੇ ਜਾਣ ਦਾ ਮਾਹੌਲ ਜਾਂ ਮਨ ਨਹੀਂ ਸੀਗਾ। ਕਾਰਨ ਇਹ ਵੀ ਉੱਚੀਆਂ ਬਿਲਡਿੰਗਾਂ ਬਹੁਤ ਦੇਖ ਲਈਆਂ। ਹੁਣ ਜਿਹੜਾ ਇੱਧਰ ਜਿਹੜੇ ਇਲਾਕੇ ਨੂੰ ਜਾਵਾਂਗੇ, ਇੱਧਰ ਪਹਾੜ ਨੇ, ਉਹ ਥਾਵਾਂ ਦੇਖਾਂਗੇ। ਜੁੜੇ ਰਹੋ ਆਪਣੇ ਸਫ਼ਰਾਂ ਨਾਲ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਇੱਥੋਂ ਬਾਰਡਰ ਤੋਂ ਨਿਕਲ ਕੇ ਸਾਹਮਣੇ ਆਹ ਪੰਪ ਆਉਂਦਾ ਤੇ ਅਗਲਾ ਜਿਹੜਾ ਕਸਬਾ ਉਹ 100 ਕਿਲੋਮੀਟਰ ਜਾ ਕੇ ਆਉਣਾ। ਤੇ ਆਪਣੇ ਸਫ਼ਰ 'ਚ ਇਸ ਵਾਰੀ ਆਪਣੇ ਨਾਲ ਬਾਈ ਸਤਿੰਦਰ ਤੇ ਨਾਲ ਸਾਡਾ ਦੂਜਾ ਵੀਰਾ ਬਾਈ ਨਿਰਮਲ।
ਨਿਰਮਲ ਭਾਈ।
ਬਾਈ ਨਿਰਮਲ ਸੰਗਦਾ ਥੋੜ੍ਹਾ ਜਿਹਾ। ਅਸੀਂ ਤਿੰਨੇ ਜਾਣੇ ਆਉਂਦੇ ਦਿਨਾਂ ਦੇ ਵਿੱਚ ਸਾਊਦੀ ਅਰਬ ਨੂੰ ਘੁੰਮਾਂਗੇ, ਅਲੋਲਾ ਤੇ ਹੋਰ ਥਾਵਾਂ ਥੂਮਾਂ ਦੇਖਾਂਗੇ। ਤੁਸੀਂ ਖਰੀਦੋ ਸਿਮ ਵੀਰੇ, ਮੈਂ ਉੱਥੋਂ ਚੱਕ ਲਿਆਉਣਾ ਕੌਫੀ। ਔਰ ਡਰਾਈਵ ਥਰੂ ਬਣਿਆ ਹੋਇਆ, ਉੱਥੋਂ ਕੌਫੀ ਲੈ ਕੇ ਬੰਦਾ ਗਾਂਹ ਹੋ ਸਕਦਾ। ਇਦੂੰ ਗਾਹਾਂ ਕਿਤੇ ਕੁਛ ਨਹੀਂ ਆਉਣਾ, ਸਿਰਫ ਰੇਗਿਸਤਾਨ, ਮਾਰੂਥਲ। ਬਾਰਡਰ ਤੋਂ ਬਹੁਤ ਦੂਰ ਆ ਕੇ ਇਹ ਪਹਿਲਾ ਸ਼ਹਿਰ ਆਉਂਦਾ 100 ਕਿਲੋਮੀਟਰ ਦੀ ਦੂਰੀ ਤੇ। ਇਹਦਾ ਨਾਮ ਆ ਹਾਫਰ ਬਲਤਿਨ। ਇਹੋ ਜਿਹਾ ਨਾਮ ਆ, ਨਾਂ ਇਹਨਾਂ ਦੇ ਥੋੜ੍ਹੇ ਜਿਹੇ ਔਖੇ ਆ, ਇਹ ਘੱਟ ਪ੍ਰੋਨਾਂਸ ਹੋਣਗੇ ਆਪਣੇ ਤੋਂ। ਹਜੇ ਜਿੱਥੇ ਪਹੁੰਚਣਾ, ਨੈਵੀਗੇਸ਼ਨ ਦੇ ਮੁਤਾਬਕ ਇੱਥੋਂ ਹਜੇ ਉਹ 6 ਘੰਟੇ ਦੂਰ ਆ। ਤੇ ਇਹ ਵੱਡੇ ਸ਼ਹਿਰਾਂ ਤੋਂ ਦੂਰ ਦੇ ਸ਼ਹਿਰ ਆ, ਤਾਂ ਕਰਕੇ ਇੱਥੋਂ ਕੋਈ ਬਹੁਤੀ ਭੀੜ ਨਹੀਂ। ਹੁਣ ਨੈਵੀਗੇਸ਼ਨ ਦੇਖ ਲਈਏ। ਇਹ ਬੋਲਦਾ ਨਹੀਂ ਯਾਰ, ਹਨਾ?
ਹਾਂ।
ਦੁਨੀਆ ਦਾ ਸਭ ਤੋਂ ਵੱਡਾ ਮਾਰੂਥਲ ਸਹਾਰਾ ਮਾਰੂਥਲ ਆ ਤੇ ਆਹ ਵੀ ਬਹੁਤ ਵੱਡਾ ਮਾਰੂਥਲ ਆ। ਅੱਜ ਸਾਡਾ ਸਫ਼ਰ ਲੰਮਾ, ਗੱਡੀ 'ਚ ਹੀ ਬਹੁਤਾ ਸਮਾਂ ਲੰਘਣਾ ਸਾਡਾ। 50-60 ਕਿਲੋਮੀਟਰ ਬਾਅਦ ਕੋਈ ਇੱਕ ਅੱਧਾ ਪੈਟਰੋਲ ਪੰਪ ਆਉਂਦਾ। ਸਾਰੀਆਂ ਕੁਛ ਉੱਥੇ ਮਾੜੇ ਮੋਟੇ ਹੋਟਲ ਬਣੇ ਹੁੰਦੇ ਆ ਰਹਿਣ ਵਾਲੇ ਵੀ, ਖਾਣ ਪੀਣ ਵਾਲੇ ਟਿਕਾਣੇ ਵੀ ਬਣੇ ਹੁੰਦੇ ਆ। ਰੌਣਕ ਹੁੰਦੀ ਆ ਉੱਥੇ 50 ਕਿਲੋਮੀਟਰ ਬਾਅਦ। ਬਾਕੀ ਸਾਰਾ ਖਾਲੀ ਰਾਹ ਇਹ, ਦੋਵੇਂ ਪਾਸੇ ਤਾਰਾਂ ਲੱਗੀਆਂ ਹੋਈਆਂ ਨੇ ਵੀ ਬੋਤੇ ਸੜਕਾਂ 'ਤੇ ਨਾ ਆਉਣ, ਇਹ ਗੱਲ ਦਾ ਬਹੁਤ ਬਚਾਅ ਰੱਖਦੇ ਆ ਇਹ। ਤੇ ਬਿਲਕੁਲ ਪੱਧਰ ਇਲਾਕਾ, ਬਿਲਕੁਲ ਫਲੈਟ। ਜਿਹੜੇ ਪਹਾੜ ਆ ਉਹ ਸਾਰੇ ਉੱਧਰ ਚਲ ਜਾਂਦੇ ਆ, ਜੱਦਾਹ ਵਾਲੇ ਇਲਾਕੇ ਨੂੰ, ਤਾਇਫ ਵਾਲੇ ਇਲਾਕੇ ਨੂੰ। ਤੇ ਲੰਮਾ ਚੌੜਾ ਸਾਊਦੀ ਅਰਬ ਕਿੰਨਾ ਕੁ ਆ, ਇਹ ਪਰਾਂ ਦੀਆਂ ਗੱਲਾਂ ਨੇ। ਜਿਹੜਾ ਇਹ ਗਲਫ ਰੀਜਨ ਆ, ਗਲਫ ਰੀਜਨ ਦਾ ਸਭ ਤੋਂ ਵੱਡਾ ਦੇਸ਼ ਖੇਤਰਫਲ ਦੇ ਪੱਖ ਤੋਂ ਇਹੀ ਆ। ਤਾਂ ਕਰਕੇ ਸੜਕਾਂ 'ਤੇ ਵੀ ਰੈਲ ਆ। ਤੇ ਬਾਈ ਹੁਣਾਂ ਨੇ, ਸਤਿੰਦਰ ਨੇ ਪਹਿਲਾਂ ਇਹ ਇਲਾਕਾ ਘੁੰਮਿਆ ਹੋਇਆ, ਅਲੂਲਾ ਵਾਲਾ ਜੇ ਇੱਧਰਲਾ ਤਬੂਕ ਵਾਲਾ ਜਾਂ ਮਾੜਾ ਮੋਟਾ, ਤਾਂ ਕਰਕੇ ਭੇਤੀ ਵੀ ਆ ਤੇ ਸਾਨੂੰ ਇਸ ਗੱਲ ਦੀ ਸਖਿਆਈ ਰਹੂਗੀ। ਬਸ ਗੱਡੀ 'ਚ ਬੈਠੇ ਇੱਕ ਦੂਜੇ ਨਾਲ ਗੱਲਾਂ ਬਾਤਾਂ ਨਿੱਕੀਆਂ ਮੋਟੀਆਂ ਅਸੀਂ ਕਰੀ ਜਾਂਦੇ ਹਾਂ ਤੇ ਸਮਾਂ ਲੰਘਾਈ ਜਾਂਦੇ ਹਾਂ। ਬਾਈ, ਓਹਲੇ ਰਹਿ ਗਿਆ ਵੀਰ।
ਸੈਂਟਰ ਆ ਯਾਰ ਭਾਜੀ।
ਨਿਰਮਲ।
ਹਾਂਜੀ, ਹਾਂਜੀ ਭਾਜੀ। ਸੈਂਟਰ ਆ ਉਹ।
ਵਿਚਾਲੇ ਹੋ ਕੇ ਬੈਠੇ ਆ ਜੱਚ ਕੇ।
ਸੰਗਦਾ ਹੀ ਬਹੁਤ ਹੈ।
ਸੰਗਦਾ ਮੁੰਡਾ ਹਨਾ?
ਹਾਂ, ਬਹੁਤ।
ਤਿੰਨ ਜਾਣੇ ਸੀ, ਤੀਜਾ ਬੰਦਾ ਸਾਡਾ ਨਿਰਮਲ। ਤੇ ਦੂਜੇ ਪਾਸੇ ਦਾ ਝਾਕਾ ਬਾਕਾ ਇਹਦਾ ਇਹੋ ਜਿਹਾ, ਐਵੇਂ ਦਾ ਫਲੈਟ, ਬਿਲਕੁਲ ਦੂਰ ਤੱਕ ਇਹੋ ਜਿਹੀ ਧਰਤੀ ਦਿਸਦੀ ਹੈ ਇੱਥੇ। 850 ਕਿਲੋਮੀਟਰ ਦੇ ਬੋਰਡ ਲੱਗੇ ਆਉਂਦੇ ਆ। ਸਾਊਦੀ ਅਰਬ ਤਰੱਕੀ ਬਹੁਤ ਕਰੀ ਬੈਠਾ। ਜਿਵੇਂ ਆਹ ਬਹੁਤ ਪੇਂਡੂ ਸੜਕਾਂ 'ਚ ਫਿਰਦੇ ਆਂ ਆਪਾਂ, ਇੱਥੇ ਵੀ ਸੜਕਾਂ ਸੋਹਣੀਆਂ ਬਣੀਆਂ ਹੋਈਆਂ ਨੇ, ਸੋਹਣਾ ਮਾਹੌਲ ਚਾਲ ਆ। ਅਰਬ ਦੇਸ਼ਾਂ ਦੇ ਵਿੱਚ ਜਦੋਂ ਆਪਾਂ ਸਫ਼ਰ ਕਰਦੇ ਆਂ ਤਾਂ ਇੱਕ ਚੀਜ਼ ਮੁਸਲਿਮ ਮੁਲਕਾਂ ਦੀ ਇਹ ਹੁੰਦੀ ਵੀ ਇੱਥੇ ਰੋਜ਼ੇ ਸ਼ੁਰੂ ਹੋਣ ਵਾਲੇ ਥੋੜ੍ਹੇ ਦਿਨਾਂ ਤੱਕ। ਜਿਹੜੇ ਆਪਣੇ ਟਰੱਕ ਡਰਾਈਵਰ ਪੰਜਾਬੀ ਭਰਾ ਇੱਧਰ ਚੱਲਦੇ ਰਹੇ ਆ ਜਾਂ ਇੱਥੇ ਰਹਿੰਦੇ ਆ, ਜਿਹੜੇ ਮਿੱਤਰ ਬੇਲੀ ਦੱਸਦੇ ਆ ਵੀ ਰੋਜ਼ਿਆਂ ਦੇ ਦਿਨਾਂ ਦੇ ਵਿੱਚ ਇਹਨਾਂ ਦਾ ਖਾਣ ਪੀਣ ਦਾ ਢੰਗ ਵੱਖਰਾ ਹੁੰਦਾ। ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਖਾਣਾ ਹੁੰਦਾ ਤੇ ਸੂਰਜ ਛਿਪਣ ਤੋਂ ਬਾਅਦ ਖਾਂਦੇ ਨੇ। ਤੇ ਦਿਨ ਵੇਲੇ ਨਾ ਪਾਣੀ ਪੀਂਦੇ ਆ, ਨਾ ਖਾਂਦੇ ਆ। ਓਨਾ ਸਮਾਂ ਸਾਰੇ ਹੋਟਲ ਢਾਬੇ ਜਨਤਕ ਤੌਰ 'ਤੇ ਸਾਰੇ ਬੰਦ ਰਹਿੰਦੇ ਆ। ਤੇ ਇਹ ਵੀ ਹੁੰਦਾ, ਮਮਨੂ ਹੁੰਦਾ ਵੀ ਜਿਹੜਾ ਕੋਈ ਵੀ ਖਾਰਜੀ ਬੰਦਾ ਉਹ ਪਬਲਿਕਲੀ ਕੁਛ ਨਹੀਂ ਖਾ ਸਕਦਾ। ਦੁਬਈ ਵਰਗੇ ਮੁਲਕ ਜਿੱਥੇ ਟੂਰਿਜ਼ਮ ਵੱਧ ਆ, ਉੱਥੇ ਗੱਲ ਹੋਰ ਆ, ਪਰ ਇਹਨਾਂ ਮੁਲਕਾਂ ਦੇ ਵਿੱਚ ਕੋਈ ਬਾਹਰ ਖੜ੍ਹ ਕੇ ਪਾਣੀ ਵੀ ਨਹੀਂ ਪੀ ਸਕਦਾ। ਜੇ ਉਹਦੀ ਵੀ ਸ਼ਿਕਾਇਤ ਹੋ ਜੇ, ਕੋਈ ਇਹ ਸ਼ਿਕਾਇਤ ਕਰਦੇ ਵੀ ਇਹਨੂੰ ਦੇਖ ਕੇ ਮੇਰਾ ਪਾਣੀ ਪੀਣ ਨੂੰ ਜੀਅ ਕਰ ਆਇਆ ਤੇ ਮੇਰਾ ਰੋਜ਼ਾ ਟੁੱਟ ਗਿਆ, ਤਾਂ ਇਹਦੇ ਲਈ ਦੱਸਣ ਚ ਸੁਣਨ ਚ ਆਉਂਦਾ ਵੀ ਉਸ ਬੰਦੇ ਨੂੰ ਬਕਾਇਦਾ ਜੁਰਮਾਨਾ ਵੀ ਕੀਤਾ ਜਾਂਦਾ। ਤੇ ਹੁਣ ਆਪਾਂ ਚੱਲਦੇ ਆਂ, ਹਜੇ ਵਾਟਾਂ ਲੰਮੀਆਂ ਨੇ। ਜਿਹੜੇ ਇਲਾਕੇ ਵਿੱਚ ਦੀ ਆਪਾਂ ਹੁਣ ਲੰਘ ਰਹੇ ਆਂ, ਇਹ ਹਰਾ ਭਰਾ ਇਲਾਕਾ ਸ਼ੁਰੂ ਹੁੰਦਾ ਥੋੜ੍ਹਾ ਥੋੜ੍ਹਾ, ਜਿਵੇਂ ਇੱਧਰਲੇ ਪਾਸੇ ਨੂੰ ਇਹ ਡੂੰਘਾ ਥੋੜ੍ਹਾ ਜਿਹਾ, ਡੂੰਘਾ ਹੋਣੇ ਕਰਕੇ ਇੱਥੇ ਹਰਿਆਲੀ ਵੀ ਦਿਸਦੀ ਆ, ਦਰਖਤ ਵੀ ਦਿਸਦੇ ਆ। ਤੇ ਫੋਨ ਅਸੀਂ ਬਾਹਰ ਕੱਢਿਆ ਹੋਇਆ ਗੱਡੀ ਚੋਂ।
ਆਹ ਕਿਵੇਂ ਓਵਰਟੇਕ ਕਰੀ ਜਾਂਦਾ ਗਲਤ ਪਾਸੇ ਦੀ।
ਓਏ ਪਾਗਲ ਹੀ ਹੁੰਦੇ।
ਹਾਂ, ਆਹ ਬੱਕਰੀਆਂ ਲੱਦੀਆਂ, ਘਰ ਘੁਰ, ਪਿੰਡਾਂ ਵਾਲਾ ਮਾਹੌਲ ਦਿਸਦਾ ਤੇ ਇੱਧਰਲੇ ਪਾਸੇ ਰੇਤ ਦੇ ਟਿੱਬੇ ਵੀ ਦਿਸਦੇ ਆ। ਸੈਂਡ ਸਟਾਰਮ ਵਾਰਨਿੰਗ ਲਿਖੀ ਹੁੰਦੀ ਹੈ ਥਾਂ ਥਾਂ ਤੇ ਇਹਨਾਂ ਨੇ। ਸੋਹਣਾ ਇਲਾਕਾ ਇਹ, ਬੱਦਲਵਾਈ ਆ, ਮੌਸਮ ਬਹੁਤ ਸ਼ਾਨਦਾਰ ਆ।
ਇਹ ਬਕਾਲਾ ਹੀ ਹੈ।
ਅੱਜ ਸਫ਼ਰ ਸਾਡਾ ਬਹੁਤ ਲੰਮਾ, ਤਾਂ ਕਰਕੇ ਬਹੁਤ ਕੁਝ ਦੇਖਿਆ ਜਾਣਾ। ਬਦਲਦਾ ਲੈਂਡਸਕੇਪ, ਸਾਰਾ ਕੁਝ, ਘਰਾਂ ਦੇ ਢੰਗ ਵੰਗ ਤਰੀਕੇ, ਗੱਡੀਆਂ, ਕਾਰਾਂ। ਇੱਧਰ ਪੇਂਡੂ ਹਿਸਾਬ ਕਿਤਾਬ ਆ ਗਿਆ।
ਬਕਾਲਾ।
ਹੈਂ, ਕੀ ਹੁੰਦਾ ਬਕਾਲਾ, ਕੀ ਹੁੰਦਾ?
ਉਹ ਜਿੱਦਾਂ ਕਰਿਆਨੇ ਵਾਲੀ।
ਕਰਿਆਨੇ ਵਾਲੀ ਦੁਕਾਨ ਆ।
ਹੋਟਲ ਨਹੀਂ ਹੈਗਾ।
ਵੇਖੀਏ ਕੋਈ ਸੇਬ ਸੰਤਰੇ ਹੋਏ ਤਾਂ ਇਹਨਾਂ ਕੋਲ ਫੜ ਲੈਂਦੇ ਆ।
ਨਹੀਂ, ਉਹ ਨਹੀਂ ਮਿਲਣੇ ਨੇ।
ਚਲੋ ਫਿਰ ਖਿੱਚੋ। ਦੂਰ ਦੁਰਾਡੇ ਇਹੋ ਜਿਹੀਆਂ ਮਸਜਿਦਾਂ ਬਣੀਆਂ ਹੋਈਆਂ ਨੇ, ਇੱਥੇ ਲੋਕ ਲੋਕ ਆਪਦੀ ਨਮਾਜ਼ ਅਦਾ ਕਰ ਲੈਂਦੇ ਆ। ਬਾਕੀ ਸਾਰੇ ਪਾਸੇ ਸੁੰਨ ਪਸਰੀ ਆ ਤੇ ਤੇਜ਼ ਹਵਾਵਾਂ ਚੱਲੀ ਜਾਂਦੀਆਂ ਨੇ। ਅੱਜ ਦੇ ਰਾਹ ਦਾ ਸਾਰਾ ਲੈਂਡਸਕੇਪ ਬਹੁਤ ਸ਼ਾਨਦਾਰ ਆ, ਦੇਖਣ ਵਾਲਾ। ਕਿਤੇ ਕਿਤੇ ਜਮੇ ਰੇਤ ਦੇ ਟਿੱਬੇ ਸ਼ੁਰੂ ਹੋ ਜਾਂਦੇ ਨੇ ਤੇ ਇਹ ਇਲਾਕਾ ਹੁਣ ਪੱਧਰ ਨਹੀਂ ਰਹਿ ਗਿਆ, ਹੁਣ ਇਹ ਉੱਚਾ ਨੀਵਾਂ। ਆਹ ਜਿਵੇਂ ਸਾਹਮਣੇ ਹੁਣ ਉਤਰਾਈ ਪੈਣੀ ਸ਼ੁਰੂ ਹੋ ਗਈ ਤੇ ਥੋੜ੍ਹਾ ਥੋੜ੍ਹਾ ਵਿੱਚ ਆਹ ਪਥਰੀਲਾ ਜਿਹਾ ਸ਼ੁਰੂ ਹੁੰਦਾ, ਦਰਖਤ ਵੀ ਆ ਜਾਂਦੇ ਆ। ਇਹ ਬਿਲਕੁਲ ਇੱਕ ਜੇ ਆਪਾਂ ਨਕਸ਼ੇ ਤੇ ਦੇਖੀਏ ਤਾਂ ਇਹ ਲਿੰਕ ਸੜਕ ਆ, ਜਮਾਂ ਪਿੰਡਾਂ ਵਾਲਾ ਰਾਹ, ਤੇ ਪਰ ਇੰਨਾ ਸੋਹਣਾ ਬਣਾਇਆ ਹੋਇਆ ਇਹ। ਆਹ ਘਾਹ ਚੱਲ ਪਿਆ ਤੇ ਵਿੱਚ ਹੀ ਸੈਂਡ ਸਟਾਰਮ ਵਾਲੇ ਉਹ ਰੇਤਲੇ ਟਿੱਬੇ ਵੀ ਆ ਜਾਂਦੇ ਆ। ਲੰਮੀਆਂ ਵਾਟਾਂ ਮਾਰ ਕੇ ਹਬੀਬੀ ਹੁਣੀ ਇਹ ਜਗ੍ਹਾ ਤੇ ਪਹੁੰਚ ਗਏ। ਇਹਦਾ ਨਾਮ ਆ QBAH, ਕਬਾ। ਤੇ ਅੱਜ ਦੇ ਦਿਨ ਦੀ ਵਾਟ 300 ਕਿਲੋਮੀਟਰ ਬਾਕੀ ਆ ਇਹ ਤੋਂ। ਇੱਥੇ ਹੀ ਖਾਣ ਪੀਣ ਨੂੰ ਕੁਝ ਮਿਲੂਗਾ। ਇਦੂੰ ਗਾਂਹ ਜਾ ਕੇ ਫਿਰ ਉਹੀ ਮਾਰੂਥਲ ਸ਼ੁਰੂ ਹੋ ਜਾਣਾ। ਵਿਰਲੀਆਂ ਟਾਵੀਆਂ ਥਾਵਾਂ ਨੇ ਜਿੱਥੇ ਕੋਈ ਰੌਣਕ ਮੇਲਾ ਟੱਕਰਦਾ। ਸ਼ੌਰਮਾ। ਇਹ ਬੇਲੀ ਦੁਕਾਨਾਂ ਸਜਾਉਣ ਵਾਲਾ ਡੱਚ ਕੱਢੀ ਬੈਠਾ ਹੈ ਬੰਗਲਾਦੇਸ਼ ਦਾ। ਇਹ ਤੋਂ ਆਹ ਲਏ ਆ ਅਸੀਂ ਸੰਤਰੇ, ਕਿੰਨੂ ਆ ਅਸਲ ਦੇ ਵਿੱਚ, ਸੰਤਰੇ ਤਾਂ ਨਹੀਂ। ਤੇ ਆਹ ਵੇਖਿਆ ਅਸੀਂ ਇੱਧਰ, ਆਹ ਜਿਵੇਂ ਚੱਪੜ ਕੱਦੂ ਆ, ਲੱਗਦੇ ਤੋੜਤੇ ਹੁੰਦੇ ਆ, ਐਵੇਂ ਦੇ ਆ। ਖੇਤੀ ਹੁੰਦੀ ਆ ਜਿੱਥੇ, ਜਿੱਧਰ ਜਿੱਧਰ ਨੂੰ ਜਾਵਾਂਗੇ ਆਪਾਂ ਆਉਂਦੇ ਦਿਨਾਂ ਦੇ ਵਿੱਚ ਖੇਤੀ ਪੂਰੀ ਦੇਖਾਂਗੇ ਇਸ ਦੇਸ਼ ਦੇ ਵਿੱਚ।
ਬਾਹਰ ਨਿਕਲਦਿਆਂ ਤੇਜ਼ ਹਵਾਵਾਂ ਲੱਗਦੀਆਂ ਨੇ ਪਿੰਡਿਆਂ ਨੂੰ। ਹਵਾ ਦੀ ਰਫ਼ਤਾਰ ਕੋਈ 35-40 ਕਿਲੋਮੀਟਰ ਪ੍ਰਤੀ ਘੰਟੇ ਦੀ ਆ। ਤੇ ਆਪਾਂ ਟਿੱਬਿਆਂ, ਰੋਹੀਆਂ, ਇਹਨਾਂ ਸਾਰੇ ਕਾਸੇ ਨੂੰ ਦੇਖਦੇ ਦੇਖਦੇ ਇੱਥੇ ਆ ਗਏ। ਇੱਥੇ ਕੀ ਆ? ਕਣਕ ਬੀਜੀ ਹੋਈ ਆ। ਰੰਬਲ ਵੀ ਨੇੜੇ ਹੀ ਆ, ਰੇਤਾ ਰਾਵਾ ਵੀ ਉੱਡੀ ਜਾਂਦਾ, ਉਹ ਸੜਕ ਤੇ ਉੱਡੀ ਜਾਂਦਾ। ਤੇ ਇੱਥੇ ਹਰਿਆਲੀ ਆ ਤੇ ਇੱਥੇ ਗੱਡੀਆਂ ਗੁੱਡੀਆਂ ਖੜ੍ਹੀਆਂ, ਇਹ ਆਪਦਾ ਇੱਥੇ ਪਰਿਵਾਰਾਂ ਨਾਲ ਬਹਿ ਕੇ ਚਿੱਲ ਕਰੀ ਜਾਂਦੇ ਆ, ਬਹਿੰਦੇ ਖਲੋਂਦੇ ਆ। ਰੰਬਲ ਉੱਧਰਲੇ ਪਾਸੋਂ ਉੱਡ ਉੱਡ ਕੇ ਇੱਧਰ ਨੂੰ ਆਈ ਜਾਂਦੀ ਆ। ਇਹ ਕਮਾਲ ਦੀ ਗੱਲਬਾਤ ਆ ਇਹ। ਹਰਿਆਲੀ ਟੱਕਰਦੀ ਟੱਕਰਦੀ ਆ, ਬੇਸ਼ੱਕ ਕਿੱਡੇ ਮਰਜ਼ੀ ਮਾਰੂਥਲ ਹੋਣ ਇਹ। ਬਹੁਤ ਸੋਹਣਾ ਮਾਹੌਲ ਬੱਝਾ ਹੋਇਆ। ਸਾਊਦੀ ਅਰਬ ਦੇ ਪਿੰਡਾਂ ਦਾ ਮਾਹੌਲ ਬਹੁਤ ਸ਼ਾਂਤ ਜਿਹਾ। ਇਹ ਸ਼ਹਿਰਾਂ ਤੋਂ ਦੂਰ ਦੇ ਪਿੰਡ ਨੇ, ਇਹਨਾਂ ਨੂੰ ਸ਼ਹਿਰਾਂ ਵਾਲਾ ਪਾਹ ਨਹੀਂ ਲੱਗਿਆ। ਦੇਸ਼ ਦੀ ਰਾਜਧਾਨੀ ਇੱਥੋਂ ਜਿੱਥੇ ਆਪਾਂ ਫਿਰਦੇ ਆਂ, ਇੱਥੋਂ ਕੋਈ 700-800 ਕਿਲੋਮੀਟਰ ਦੂਰ ਹੋਣੀ ਆ। ਠਰਮਾ ਇੱਥੇ ਕੋਈ ਉੱਚੀਆਂ ਬਿਲਡਿੰਗਸ ਨਹੀਂ ਹੈਗੀਆਂ ਤੇ ਨਾ ਹੀ ਕੋਈ ਇੱਥੇ ਹੋਰ ਕੋਈ ਸਮੱਸਿਆ ਹੈਗੀ ਆ। ਐਨ ਸ਼ਾਂਤ ਜਿਹਾ ਕੰਮ ਆ। ਢਲਦੇ ਦਿਨ ਦੇ ਨਾਲ ਨਾਲ ਆਪਣੀ ਵਾਟ ਤਕਰੀਬਨ 100 ਕੁ ਕਿਲੋਮੀਟਰ ਬਾਕੀ ਆ ਤੇ ਸਾਊਦੀ ਅਰਬ ਦੇ ਰੰਗ ਦੇਖ ਰਹੇ ਆਂ। ਸੋਹਣਾ ਇਹ ਦੇਸ਼, ਵਾਕਈ ਬੜਾ ਸੋਹਣਾ। ਪਹਿਲਾਂ ਸਗੋਂ ਉੱਧਰਲਾ ਬਾਹਰਲਾ ਪਾਸਾ ਦੇਖਿਆ ਸੀਗਾ, ਉਹਦੇ ਨਾਲੋਂ ਆਹ ਪਾਸਾ ਹੋਰ ਵੀ ਸੋਹਣਾ ਬਣਾਇਆ ਹੋਇਆ। ਹੈਰਾਨੀ ਹੁੰਦੀ ਹੈ ਜਦੋਂ ਕਣਕਾਂ ਦੇਖਦੇ ਆਂ। ਕਣਕਾਂ ਦੇ ਖੇਤ ਲਗਾਤਾਰ ਬਰਾ ਬਰੋਬਰ ਸੜਕ ਦੇ ਨਾਲ ਹੀ ਨੇ ਤੇ ਸਾਰੀ ਕਣਕ ਨੂੰ ਇਹ ਫੁਹਾਰਿਆਂ ਨਾਲ ਪਾਣੀ ਲਾਉਂਦੇ ਆ। ਇਹਨਾਂ ਦੇਸ਼ਾਂ 'ਚ ਫਿਰਦੇ ਫਿਰਦੇ ਆਪਾਂ ਰੇਲ ਪਟੜੀ ਦੇਖੀ ਸੀ ਸਾਊਦੀ ਅਰਬ ਦੀ, ਤੇ ਇਸ ਵੇਲੇ ਆਪਣੇ ਸਕਰੀਨ ਤੇ ਸਾਹਮਣੇ ਇੱਥੋਂ ਦੀ ਰੇਲ ਦਿਸਦੀ ਹੈ। ਵਾਹ, ਕਿਆ ਬਾਤ ਆ ਯਾਰ।
ਕਿੰਨਾ ਟਾਈਮ ਹੋ ਗਿਆ ਆ ਕੇ?
5:30 ਦਾ ਸਮਾਂ ਹੋਇਆ ਤੇ ਇਸ ਵੇਲੇ ਆਪਾਂ ਅਸ਼ਸ਼ਨਾਨ ਪਹੁੰਚ ਗਏ ਆਂ। ਅਸ਼ਸ਼ਨਾਨ ਹੇਲ ਦੇ ਨੇੜੇ ਤੇੜੇ ਆ ਸਾਊਦੀ ਅਰਬ ਦੇ ਵਿੱਚ। ਤੇ ਇੱਥੇ ਬਾਈ ਹੋਣੀ ਰਹਿੰਦੇ ਆ ਸੁਰਿੰਦਰ ਸਿੰਘ ਦਾਊ ਮਾਜਰਾ। ਬਹੁਤ ਸਾਰੇ ਮਿੱਤਰ ਬੇਲੀ ਉਹਨਾਂ ਨੂੰ ਜਾਣਦੇ ਹੋਣਗੇ। ਉਹਨਾਂ ਦਾ ਇੱਕ ਨਾਵਲ ਆਇਆ ਸੀ ਨੇਤਰ, ਜੇ ਕੋਈ ਕਿਤਾਬਾਂ ਪੜ੍ਹਨ ਦਾ ਸ਼ੌਕੀਨ ਆ ਉਹਨਾਂ ਨੂੰ ਨਾ ਜਾਣਦਾ। ਤੇ ਅੱਜ ਦਾ ਟਿਕਾਣਾ ਸਾਡਾ ਬਾਈ ਸੁਰਿੰਦਰ ਹੋਣਾਂ ਕੋਲੇ ਹੋਊਗਾ ਅਸ਼ਸ਼ਨਾਨ ਦੇ ਵਿੱਚ। ਤੇ ਇਸ ਵੇਲੇ ਜਿੱਥੇ ਆਪਾਂ ਲੰਘੀ ਜਾਂਦੇ ਆਂ, ਇਹਦੇ ਇੱਧਰਲੇ ਪਾਸੇ ਬਹੁਤ ਵੱਡਾ ਡੇਅਰੀ ਫਾਰਮ ਆ, ਗਲਫ ਦਾ ਸਭ ਤੋਂ ਵੱਡਾ ਡੇਅਰੀ ਫਾਰਮ ਅਲਮਰਾਈ।
ਤੇ ਜੇ ਅਲਮਰਾਈ ਨੂੰ ਦੇਖਣ ਦਾ ਸਬੱਬ ਬਣਿਆ ਤਾਂ ਉਹਨੂੰ ਵੀ ਜ਼ਰੂਰ ਦੇਖਾਂਗੇ, ਪਰ ਕਈ ਵਾਰੀ ਕਿਸੇ ਦੀ ਪ੍ਰਾਈਵੇਸੀ ਹੁੰਦੀ ਆ, ਉਹ ਨਹੀਂ ਜਾਣ ਦਿੰਦੇ ਹੁੰਦੇ। ਜਿਹੜਾ ਕਤਰ ਦੇ ਵਿੱਚ ਇੱਕ ਫਾਰਮ ਸੀਗਾ, ਡੇਅਰੀ ਫਾਰਮ, ਉਹਨੂੰ ਦੇਖਣ ਦਾ ਮੌਕਾ ਬਣ ਗਿਆ ਸੀ ਕਿਉਂਕਿ ਉਹ ਲੋਕਾਂ ਵਾਸਤੇ ਖੋਲ੍ਹਿਆ ਹੋਇਆ ਸੀਗਾ। ਅਸ਼ ਇਸ਼ਨਾਨ ਪਹੁੰਚਦੇ ਹਾਂ ਆਪਾਂ। ਆਥਣ ਦਾ ਵੇਲਾ ਤੇ ਢਲਦਾ ਸੂਰਜ ਉੱਧਰ ਸਾਹਮਣੇ ਦਿਸਦਾ ਹੈ। ਲੰਮੀਆਂ ਬਾਟਾਂ ਕੱਢ ਕੇ ਆਪਾਂ, ਮੇਰੇ ਖਿਆਲ 'ਚ 800 ਕਿਲੋਮੀਟਰ ਹੋਣਾ ਕੁਵੈਤ, ਜਿਹੜਾ ਸਾਈਕਲ ਤੇ 8-9 ਦਿਨਾਂ ਦਾ ਸਫ਼ਰ ਹੋਣਾ ਸੀ, ਇੱਕ ਦਿਨ 'ਚ ਗੱਡੀ ਤੇ ਕਰਕੇ ਆਪਾਂ ਇੱਥੇ ਪਹੁੰਚ ਗਏ। ਇਹ ਜਗ੍ਹਾ ਕਿਹੜੀ ਬਾਈ, ਦੱਸਿਓ?
ਇਹ ਬਾਈ ਇਸ਼ਨਾਨ ਆ ਤੇ ਹੈਲ ਇਹਦੇ ਨਾਲ ਵੱਡਾ ਸਿਟੀ ਪੈਂਦਾ। ਬਰੇਦਾ ਜਿੱਧਰੋਂ ਤੁਸੀਂ ਆਏ ਹੋ।
ਜੀ ਬਾਈ।
ਉਹ ਇਦੋਂ ਵੱਡਾ ਸਿਟੀ ਹੈ ਯਾਨੀ ਹੈਲ ਤੋਂ। ਇਹ ਦੋਹਾਂ ਦੇ ਵਿਚਾਲੇ ਪੈਂਦਾ। ਇਹ ਬੜਾ ਪੇਂਡੂ ਜਿਹਾ ਮਾਹੌਲ ਹੈ ਇੱਥੇ ਤੇ ਇਹ ਸਾਰਾ ਖੇਤੀ ਵਾਲਾ ਏਰੀਆ ਜਿੱਧਰੋਂ ਤੁਸੀਂ ਆਏ ਹੋ।
ਠੀਕ ਹੈ।
ਆਪਣੇ ਪਿੰਡਾਂ ਵਾਲਾ ਮਾਹੌਲ ਜਾਣੀ ਆਹ ਹੈ ਸਾਰਾ ਹੀ ਇੱਥੇ।
ਬਾਕੀ ਸਾਰਾ ਮਾਹੌਲ ਦੇਖਾਂਗੇ। ਮੈਂ ਤੇ ਦਾਊ ਮਾਜਰੇ ਬਾਈ ਦੀ, ਸਾਡੀ ਲਿਹਾਜ਼ ਤਾਂ ਮੈਨੂੰ ਲੱਗਦਾ 10 ਸਾਲਾਂ ਦੀ ਹੋਣੀ ਆ ਫੇਸਬੁੱਕ ਤੇ। ਅਸੀਂ ਪੰਜਾਬ 'ਚ ਕਈ ਵਾਰੀ ਵਿਉਂਤ ਵੀ ਕੀਤੀ ਵੀ ਆਪਾਂ ਮਿਲਦੇ ਆਂ, ਗੱਲਾਂ ਬਾਤਾਂ ਕਰਦੇ ਆਂ, ਤੇ ਵਿਉਂਤ ਮਿਲਣਾ ਸੀ ਇੱਥੇ ਸੀ, ਆਹ ਧਰਤੀ ਤੇ। ਇੱਥੇ ਹੁਣ ਪਹੁੰਚੇ ਆਂ ਬਾਈ ਹੁਣਾਂ ਕੋਲੇ, ਸੁਰਿੰਦਰ ਸਿੰਘ ਦਾਊ ਮਾਜਰਾ। ਦਾਊ ਮਾਜਰਾ, ਪਿੰਡ ਕਿਹੜੇ ਜ਼ਿਲ੍ਹੇ 'ਚ ਤੁਹਾਡਾ?
ਆਪਣਾ ਬਾਈ ਖੰਨੇ ਦੇ ਨੇੜੇ ਆ, ਲੁਧਿਆਣੇ 'ਚ। ਪੈਲ ਦੇ ਨੇੜੇ। ਉਦੋਂ ਮੈਂ ਢੁੱਡੀਕੇ ਗਿਆ।
ਸਿਕੰਦਰ ਕੋਲੇ ਗਏ।
ਸਿਕੰਦਰ ਕੋਲੇ। ਉਦੋਂ ਜੇ ਮਿਲਣ ਦਾ ਸੀਗਾ, ਉਦੋਂ ਮਿਸ ਹੋ ਗਿਆ।
ਉਦੋਂ ਆਪਣੀ ਗੱਲ ਵੀ ਹੁੰਦੀ ਰਹੀ।
ਗੱਲ ਵੀ ਹੁੰਦੀ ਬਾਈ। ਇਹ ਨਾ ਕੋਈ ਹੁੰਦਾ ਸਬੱਬ, ਹੈਨਾ, ਜਦੋਂ ਪਰਮਾਤਮਾ ਨੇ ਵਿਉਂਤ ਕੋਈ ਬਣਾਉਣੀ ਹੁੰਦੀ ਹੈ ਮਿਲਣ ਦੀ, ਤੇ
ਉਹ ਸਬੱਬ ਅੱਜ ਬਣ ਗਿਆ ਸਾਡਾ।
ਅੱਜ ਬਣ ਗਿਆ ਬਾਈ।
ਬਸ ਬਾਈ। ਇਹਨਾਂ ਮੁਲਕਾਂ 'ਚ ਡਰਾਈਵ ਥਰੂ ਕਾਫੀ ਮਿਲਦੀ ਤੇ ਡਰਾਈਵ ਥਰੂ ਪੈਸੇ ਮਿਲਦੇ ਆ। ਪੈਟਰੋਲ ਸਟੇਸ਼ਨਾਂ ਦੇ ਬਣੇ ਹੁੰਦੇ ਆ, ਜਾਂਦਾ ਜਾਂਦਾ ਬੰਦਾ ਉੱਥੇ ਐਂ ਪੈਸੇ ਕੱਢ ਲੈਂਦਾ। ਠੀਕ ਆ ਬਾਈ। ਇੱਧਰਲੇ ਪਾਸੇ ਆਪ ਦੇਖ ਰਹੇ ਆ ਸ਼ਹਿਰ ਦੇ ਰੰਗ ਢੰਗ। ਬਾਈ ਦਾਊ ਮਾਜਰੇ ਹੁਣਾਂ ਦਾ ਇਹ ਕਮਰਾ ਹੈ, ਮੇਰਾ ਕਮਰਾ ਪਿੱਤਲ ਦੀ ਕੜਾਹੀ।
ਇਹ ਮਗਲੂਬਾ ਦੱਸ ਦਿਓ।
ਇਹ ਕੀ ਸ਼ੈ ਆ ਬਾਈ?
ਇਹ ਮਗਲੂਬਾ ਬਾਈ।
ਉਹਨੂੰ ਡੋਂਗੇ ਨੂੰ ਮਗਲੂਬਾ ਕਹਿੰਦੇ ਆ?
ਇਹ ਸਾਰਾ ਖਾਣਾ ਹੀ ਮਗਲੂਬਾ। ਇਹ ਮਗਲੂਬੇ ਦਾ ਮਤਲਬ ਇਹੀ ਹੈ ਇਹਨੂੰ ਵੀ ਪੁੱਠਾ ਮਾਰ ਕੇ ਖਾਣੇ ਵਾਲਾ।
ਅੱਛਾ, ਡੋਂਗਾ ਮੂਧਾ ਮਾਰ ਦੋ ਤੇ ਚੁੰਬੜ
ਡੋਂਗਾ ਮੂਧਾ ਮਾਰ ਦੋ। ਇਹ ਸਾਰਾ ਹੀ ਹੇਠਾਂ ਰੱਖ ਕੇ ਉੱਤੇ ਪਕਾਇਆ ਹੋਇਆ ਇਹ ਆਹੀ ਐਲੂਮੀਨੀਅਮ ਦੇ ਇਹਦੇ ਵਿੱਚ ਰੱਖ ਕੇ, ਜਿਵੇਂ ਆਪਣੇ ਤੌੜੀ 'ਚ ਪਕਾਉਂਦੇ ਹੁੰਦੇ ਸੀ।
ਠੀਕ ਆ, ਠੀਕ ਆ।
ਆ ਗਿਆ ਹੁਣ।
ਲਓ ਮੁੰਡਿਓ, ਮਗਲੂਬਿਆਂ ਦੁਆਲੇ ਹੋ ਜਾਓ ਹੁਣ।
ਆ ਹੁਣ।
ਮਾਰ ਹੀ ਦਓ ਮੂਧਾ ਇਹਨੂੰ ਇੱਕ ਵਾਰੀ।
ਅੰਮ੍ਰਿਤਪਾਲ ਬਾਈ ਵਾਲਾ ਮਗਲੂਬਾ ਜਿਹੜਾ।
ਮੈਨੂੰ ਐਂ ਲੱਗਦਾ ਇਹ ਖੁਰਾਕ ਜ਼ਿਆਦਾ ਨਹੀਂ ਚੱਕੀ ਫਿਰਦੇ ਆਪਾਂ।
ਆਹੋ ਯਾਰ ਭਾਜੀ।
ਨਹੀਂ, ਕੋਈ ਚੱਕਰ ਨਹੀਂ ਆਪਾਂ।
ਨਹੀਂ, ਨਹੀਂ ਭਾਜੀ, ਉਨਾ ਕੁ।
ਆਪਾਂ ਦੋ ਕੁ ਹੀ ਖੋਲ੍ਹਦੇ ਆਂ ਇਹਨੂੰ।
ਆਹੋ ਭਾਈ, ਜ਼ਿਆਦਾ ਨਾ ਖੋਲ੍ਹਿਓ।
ਚੈੱਕ।
ਆਹ ਲਓ ਜੀ।
ਮਗਲੂਬੇ ਹੋਰੀਂ ਆ ਗਏ।
ਇਹ ਆ ਗਏ ਮਗਲੂਬੇ ਹੋਣੀ।
ਨਿਰਾ ਪ੍ਰੋਟੀਨ ਆ ਇਹ।
ਬਾਈ ਨਿਰਾ ਐਨ।
ਜਿੰਮ ਦੇ ਸ਼ੌਕੀਨ ਆ ਬਾਈ ਹੋਣੀ, ਜਿੰਮ ਜੁਮ ਵੀ ਰੱਖੀ ਹੋਈ ਐ ਇੱਥੇ। ਤੇ ਦਾਊ ਮਾਜਰੇ ਦੀਆਂ ਇਧਰਲੇ ਪਾਸੇ ਬਾਈ ਹੋਣਾਂ ਦੀਆਂ ਕਿਤਾਬਾਂ ਪਈਆਂ ਨੇ। ਬੇਲਿਓਂ ਨਿਕਲਦੇ ਸ਼ੇਰ ਬਾਈ ਜਗਦੀਪ ਹੋਣਾਂ ਦੀ, ਜਸਵੰਤ ਸਿੰਘ ਕੰਵਲ। ਤੇ ਇਹਨਾਂ ਦਾ ਦੂਜਾ ਨਾਵਲ, ਇਹ ਨੇਤਰ ਹੀ ਆ ਵੀਰੇ?
ਹਾਂਜੀ ਬਾਈ।
ਅੱਛਾ, ਐਂ ਖਰੜੇ ਤੇ ਕੈਮਰਾ ਘੁਮਾ ਸਕਦਾ ਪੋਲਾ ਜਿਹਾ?
ਇਹ ਕਿਤਾਬ ਦੂਜਾ ਭਾਗ ਲਿਖਦੇ ਆ ਨੇਤਰ ਦਾ। ਕੰਮ ਤੋਂ ਆਉਂਦੇ ਬਾਈ ਹੁਣੀ, ਕਹਿੰਦੇ ਵੀ ਰਾਤ ਨੂੰ ਸਮਾਂ ਲਾਈਦਾ ਤੇ ਇਹ ਦੋ ਤਿੰਨ ਵਾਰੀ ਕਰੈਕਸ਼ਨ ਕਰਕੇ ਐਂ ਨਾਵਲ ਲਿਖੇ ਜਾਂਦੇ ਆ। ਤੇ ਅੱਜ ਦੀ ਰੋਟੀ ਸਾਡੀ ਇਹ ਲਿਖਾਰੀ ਵੀਰਾਂ ਨਾਲ ਆ। ਠੀਕ ਆ ਵੀਰ। ਸੁਰਿੰਦਰ ਸਿੰਘ ਦਾਊ ਮਾਜਰਾ।
ਮਤਲਬ ਹੁਣ 20 ਜਾਂ 25 ਮਾਰਚ ਦੇ ਲਾਗੇ ਦੁਬਾਰਾ ਆਉਣਾ।
ਆ ਜਾਓ, ਮੈਂ 10 ਅਪ੍ਰੈਲ ਤੱਕ ਇੱਥੇ ਹਾਂ, ਮੈਂ 10 ਨੂੰ ਜਾਣਾ।
ਜ਼ਰੂਰ ਮਿਲ ਕੇ ਜਾਵਾਂਗੇ।
ਬਾਈ ਨੂੰ ਅਟਕਾ ਲਓ ਜੀ, ਉਦੋਂ ਤੱਕ ਅਟਕਦਾ, ਨਹੀਂ ਤਾਂ ਫਿਰ।
ਨਹੀਂ, ਬਾਈ ਹੁਣ ਤਾਂ
ਅਸੀਂ ਤਾਂ ਆਉਣ ਨਹੀਂ ਦਿੰਦੇ ਸੀ ਰਾਤੀਂ ਵੀ। ਭਾਜੀ ਕਹਿੰਦਾ ਹਾਂ।
ਮੈਂ ਤੁਹਾਨੂੰ ਅੱਜ ਰੱਖਣ ਨੂੰ ਫਿਰਦਾ। ਬਾਈ ਰਹਿ ਪਓ ਅੱਜ।
ਨਹੀਂ, ਅੱਜ ਇਹ ਲੜਕੇ ਫੜਿਓ, ਫੋਨ ਫੜਿਓ। ਗੱਲਾਂ ਗੁੱਲਾਂ ਕਰਕੇ ਢਿੱਡ ਹੌਲੇ ਕਰ ਲਏ ਅਸੀਂ। ਬਹੁਤ ਸਮਾਂ ਇੱਥੇ ਬੈਠੇ ਰਹੇ, ਮਹਿਫਲਾਂ ਲੱਗੀਆਂ ਰਹੀਆਂ ਤੇ ਹੁਣ ਅਸੀਂ ਬਾਈ ਹੁਣਾਂ ਤੋਂ ਚੱਲਦੇ ਹਾਂ ਅੱਗੇ ਅਲ ਹੇਲ ਵੱਲ। ਸਮਾਂ ਰਾਤ ਦਾ 10 ਵਜੇ ਆ। ਤੇ ਠੀਕ ਆ ਫਿਰ ਬਾਈ ਸਿੰਘ।
ਠੀਕ ਆ ਬਾਈ।
Lots of love and respect. ਊਦ ਲਾਈ ਫਿਰਦੇ ਆ ਵੀਰ ਹੋਣੀ ਵੀ। ਦੇਸ਼ ਸਾਊਦੀ ਨੇ ਤਰੱਕੀ ਕਾਹਦੀ ਕੀਤੀ, ਸਾਨੂੰ ਹੈਰਾਨ ਕਰੀ ਜਾਂਦਾ ਇਹ। ਇਹ ਬਾਈ ਹੁਣੀ ਵੀ ਪਹਿਲਾਂ ਤਾਂ ਆਏ ਸੀਗੇ, ਪਰ ਦੂਜੀ ਵਾਰੀ ਜਦੋਂ ਆਏ ਆ ਤੇ ਹੁਣ ਦੇਖਦੇ ਆ ਵੀ ਮਾਹੌਲ ਚਾਲ ਬਹੁਤ ਬਦਲਿਆ ਹੋਇਆ। ਅਸਲ ਦੇ ਵਿੱਚ ਇੱਥੋਂ ਦੇ ਨਵੇਂ ਸ਼ਾਸਕ ਨੇ ਜਦੋਂ ਦਾ ਇਸ ਸਾਊਦੀ ਅਰਬ ਦਾ ਸਾਰਾ ਕਾਰਜ ਭਾਗ ਸਾਂਭਿਆ ਤੇ ਇਹ ਸਾਰੇ ਕਾਸੇ ਪੱਖ ਤੋਂ ਕੰਮ ਬਹੁਤ ਵੱਡੇ ਪੱਧਰ ਤੇ ਖਿੱਚੀ ਆਉਂਦੇ ਆ। ਤੇ 2030 ਤੱਕ ਆਂਹਦੇ ਆ ਵੀ ਅਸੀਂ ਦੁਬਈ ਨੂੰ ਪਿਛਾਂਹ ਛੱਡਣਾ। ਤੇ ਜਿਵੇਂ ਤਰੱਕੀ ਦੀ ਰਫ਼ਤਾਰ ਫੜੀ ਆ, ਵਾਕਈ ਗੱਲ ਇਹ ਸੱਚੀ ਆ। ਤੇ ਜਿਹੜੇ ਨਿਓਮ ਸਿਟੀ ਬਣਾਈ ਜਾਂਦੇ ਆ ਜਾਂ ਸਮੁੰਦਰ ਦੇ ਵਿੱਚ ਟਾਪੂ ਬਣਾਈ ਜਾਂਦੇ ਆ, ਇਹ ਸਾਰੀਆਂ ਗੱਲਾਂ ਬਾਤਾਂ ਨੈਕਸਟ ਲੈਵਲ ਕਰੀ ਜਾਂਦਾ ਸਾਊਦੀ ਅਰਬ। ਹੇਲ ਨੂੰ ਜਾਂਦਾ ਰਾਹ ਇਹੋ ਜਿਹਾ। ਹੇਲ ਇਸ ਜਗ੍ਹਾ ਤੋਂ ਤਕਰੀਬਨ, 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 ਤਕਰੀਬਨ 80 ਕੁ ਕਿਲੋਮੀਟਰ ਬਾਟ ਹੈਗਾ, ਜਿੱਥੇ ਇਸ ਵੇਲੇ ਆਪਾਂ ਜਾ ਰਹੇ ਹਾਂ। ਰਾਤ 12 ਵਜੇ ਦਾ ਸਮਾਂ ਹੋ ਗਿਆ ਤੇ ਹਜੇ ਆਪਾਂ ਸੜਕਾਂ ਤੇ ਤੁਰੇ ਫਿਰਦੇ ਹਾਂ। ਸੜਕਾਂ ਦੇ ਨਾਲ ਇਸ ਵੇਲੇ ਹੇਲ ਪਹੁੰਚੇ ਹਾਂ ਤੇ ਹੇਲ ਦੇ ਵਿੱਚ ਇੱਕ ਕੈਂਪ 'ਚ ਖੜ੍ਹੇ ਹਾਂ। ਇਹ ਦੋ ਬੇਲੀ ਪੰਜਾਬ ਤੋਂ ਆ ਤੇ ਬਾਕੀ ਸਾਰੇ ਵੀਰ ਉੱਤਰ ਪ੍ਰਦੇਸ਼ ਤੋਂ ਆ, ਯੂਪੀ ਤੋਂ ਆ। ਠੀਕ ਠਾਕ ਹੋ ਬਾਈ?
ਹਾਂਜੀ, ਹਾਂਜੀ ਬਾਈ।
बढ़िया सभी लोग? ਚਲੋ ਵਧੀਆ, ਚੜ੍ਹਦੀ ਕਲਾ 'ਚ। ਬਹੁਤ ਅੱਛਾ ਲੱਗਾ ਭਾਈ ਸਾਹਿਬ, ਬਹੁਤ ਅੱਛਾ ਲੱਗਾ ਇਹਨਾਂ ਨਾਲ ਬੈਠ ਕੇ ਗੱਲਾਂ ਬਾਤਾਂ ਕੀਤੀਆਂ। ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ। ਬਹੁਤ ਲੰਮੇ ਸਫ਼ਰ ਕਰਕੇ, ਗੇੜੇ ਗੂੜੇ ਦੇ ਕੇ ਆਪਾਂ ਇਹ ਸ਼ਹਿਰ ਦੇ ਵਿੱਚ ਪਹੁੰਚੇ ਹੋਏ ਹਾਂ, ਹੇਲ ਦੇ ਵਿੱਚ। ਹੇਲ 'ਚ ਆਹ ਇੱਕ ਹੋਟਲ ਹੈ, ਇੱਥੇ ਇੱਕ ਟਿਕਾਂਗੇ ਤਿੰਨੇ ਜਣੇ। ਫਿਰ ਸਵੇਰੇ ਆਪਾਂ ਹੇਲ ਨੂੰ ਦੇਖਾਂਗੇ ਤੇ ਹੇਲ ਤੋਂ ਅੱਗੇ ਜਾਵਾਂਗੇ ਅਲੋਲਾ ਵੱਲ ਨੂੰ। ਸਾਊਦੀ ਅਰਬ ਦੀਆਂ ਬਹੁਤ ਸੋਹਣੀਆਂ ਥਾਵਾਂ ਦੇਖਾਂਗੇ ਆਉਂਦੇ ਦਿਨਾਂ ਦੇ ਵਿੱਚ। ਜੁੜੇ ਰਹੋ ਆਪਣੇ ਸਫ਼ਰਾਂ ਨਾਲ, ਦਿਖਾਉਣੇ ਆ ਰੰਗ ਇੱਧਰਲੇ ਪਾਸੇ ਪਹਾੜਾਂ ਦੇ, ਦੂਰ ਧੁਰ ਅੰਦਰ ਸਾਊਦੀ ਅਰਬ ਦੇ। ਮਿਲਦੇ ਹਾਂ ਆਪਾਂ ਕੱਲ੍ਹ ਦੇ ਸਫ਼ਰ 'ਚ, ਕੱਲ੍ਹ ਦੀ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਇੱਧਰਲੇ ਪਾਸੇ ਸ਼ਹਿਰ ਹੇਲ ਦਿਸਦਾ, ਆਹ ਪਾਰਕਿੰਗ ਆ, ਆਹ ਹੋਟਲ ਆ ਤੇ ਆਹ ਆਪਣੇ ਜਵਾਨ ਹੈ ਸਤਿੰਦਰ ਤੇ ਨਿਰਮਲ। ਨਾਈਸ।
Cold, cold.
ਠੰਡ ਬਹੁਤ ਹੈ ਇੱਥੇ।
Too much cold.